ਰਾਜਪਾਲ ਦੇ ਨਾਲ ਸੀਐਮ ਦੀ ਤਕਰਾਰ ਦੇ ਵਿਚਾਲੇ ਬਦਲੇ ਗਏ ਪੰਜਾਬ ਦੇ ਗਵਰਨਰ। ਪੰਜ ਮਹੀਨੇ ਬਾਅਦ Banwarilal Purohit ਦਾ ਅਸਤੀਫਾ ਹੋਇਆ ਮਨਜ਼ੂਰ। Gulab Chand Kataria ਹੋਣਗੇ ਪੰਜਾਬ ਦੇ ਨਵੇਂ ਗਵਰਨਰ। ਗਵਰਨਰ ਬਦਲੇ ਜਾਣ ਤੇ ਬੋਲੇ ਸੀਐਮ ਮਾਨ, ਮੇਰੀ ਉਹਨਾਂ ਦੇ ਨਾਲ ਕੋਈ ਨਿੱਜੀ ਤਲਖੀ ਨਹੀਂ, ਪਰ ਪੈਰਲਲ ਸਰਕਾਰ ਚਲਾ ਰਹੇ ਸਨ ਰਾਜਪਾਲ। ਨਵੇਂ ਗਵਰਨਰ ਦੇ ਨਾਲ ਰਲ ਕੇ ਚੱਲਣ ਦੀ ਕਹੀ ਗੱਲ। ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਜ਼ਿਮਨੀ ਚੋਣ ਲੜਨ ਦੀ ਸੰਭਾਵਨਾ ਤੇ ਬੋਲੇ ਸੀਐਮ ਮਾਨ, ਅਜੇ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ, ਪ੍ਰਚਾਰ ਕਰਨ ਦਾ ਮਤਲਬ ਸਿਆਸਤ ਦੇ ਵਿੱਚ ਉਤਰਨਾ ਨਹੀਂ ਹੁੰਦਾ। ਦਿੱਲੀ ਦੇ ਐਲਜੀ ਨੇ ਡਿਵੀਜ਼ਨਲ ਕਮਿਸ਼ਨਰ ਤੋਂ ਮੰਗੀ ਯੂਪੀਐਸਸੀ ਕੋਚਿੰਗ ਸੈਂਟਰ ਹਾਦਸੇ ਦੀ ਰਿਪੋਰਟ। ਸੈਂਟਰ ਦਾ ਮਾਲਕ ਅਤੇ ਕੋਆਰਡੀਨੇਟਰ ਗ੍ਰਿਫਤਾਰ। ਬੇਸਮੈਂਟ ਦੇ ਵਿੱਚ ਅਚਾਨਕ ਪਾਣੀ ਭਰਨ ਦੇ ਨਾਲ ਤਿੰਨ ਵਿਦਿਆਰਥੀਆਂ ਦੀ ਹੋਈ ਹੈ ਮੌਤ। ਯੂਪੀਐਸਸੀ ਕੋਚਿੰਗ ਸੈਂਟਰ ਹਾਦਸੇ ਨੂੰ ਲੈ ਕੇ ਕਾਂਗਰਸ ਨੇ ਘੇਰੀ ਦਿੱਲੀ ਸਰਕਾਰ, ਕਿਹਾ ਹਾਦਸਾ ਸਰਕਾਰ ਅਤੇ ਪ੍ਰਸ਼ਾਸਨ ਦੀ ਅਪਰਾਧਿਕ ਲਾਪਰਵਾਹੀ। ਰਾਜਧਾਨੀ ਦੇ ਵਿੱਚ ਢਹਿ ਢੇਰੀ ਹੋਇਆ ਬੁਨਿਆਦੀ ਢਾਂਚਾ। ਰੂਸ ਯੂਕਰੇਨ ਜੰਗ ਤੇ ਰੂਸ ਯੂਕਰੇਨ ਜੰਗ ਦੇ ਵਿੱਚ ਮਾਰੇ ਗਏ ਤੇਜਪਾਲ ਦੇ ਪਰਿਵਾਰ ਨੇ ਡੀਐਨਏ ਟੈਸਟ ਦੇ ਲਈ ਪ੍ਰਸ਼ਾਸਨ ਦੇ ਕੋਲ ਕੀਤੀ ਪਹੁੰਚ। ਮਾਤਾ ਦਾ ਡੀਐਨਏ ਟੈਸਟ ਕਰਾਉਣ ਦੀ ਕੀਤੀ ਮੰਗ। ਤੇਜਪਾਲ ਦੀ ਮ੍ਰਿਤਕ ਦੇਹ ਦੇ ਨਾਲ ਮੈਚ ਕਰਕੇ ਕੀਤੀ ਜਾਵੇਗੀ ਪਹਿਚਾਣ। ਰੂਸੀ ਫੌਜ ਦੇ ਵਿੱਚ ਕੰਮ ਕਰ ਰਹੇ ਦਸ ਭਾਰਤੀਆਂ ਦੀ ਜਲਦ ਹੋਵੇਗੀ ਵਤਨ ਵਾਪਸੀ। ਰੂਸੀ ਆਰਮਡ ਫੋਰਸਿਸ ਨੇ ਦਸ ਭਾਰਤੀ ਨਾਗਰਿਕਾਂ ਨੂੰ ਛੱਡਿਆ। ਲੋਕ ਸਭਾ ਦੇ ਵਿੱਚ ਕੇਂਦਰੀ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਨੇ ਦਿੱਤੀ ਜਾਣਕਾਰੀ। ਅੰਮ੍ਰਿਤਸਰ ਪੁਲਿਸ ਨੇ ਜ਼ਬਤ ਕੀਤੀ ਇੱਕ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ। ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਵਿਦੇਸ਼ ਬੈਠੇ ਡਰੱਗ ਤਸਕਰਾਂ ਦੇ ਸੰਪਰਕ ਵਿੱਚ ਸਨ ਦੋਵੇਂ। ਪ੍ਰਧਾਨ ਮੰਤਰੀ ਮੋਦੀ ਨੇ ਨਸ਼ੇ ਦੇ ਖਿਲਾਫ ਛੇੜੀ ਮੁਹਿੰਮ। ਟੋਲ ਫ੍ਰੀ ਨੰਬਰ ਉੱਨੀ ਸੌ ਤੇਤੀ ਕੀਤਾ ਜਾਰੀ। ਕਿਹਾ ਡਰੱਗਸ ਦੇ ਨਾਲ ਜੁੜੀ ਜਾਣਕਾਰੀ ਕਰੋ ਸਾਂਝੀ। ਸਿਹਤ ਵਿਭਾਗ ਦੇ ਵਿੱਚ ਸ਼ਾਮਲ ਹੋਈਆਂ ਅਠਵੰਜਾ ਨਵੀਆਂ ਐਂਬੂਲੈਂਸ। ਸੀਐਮ bhagwant mann ਨੇ ਦਿਖਾਈ ਹਰੀ ਝੰਡੀ, ਬੋਲੇ ਮਾਡਰਨ ਮੈਡੀਕਲ ਫੈਸਿਲਿਟੀ ਦੇ ਨਾਲ ਲੈਸ ਨੇ ਐਂਬੂਲੈਂਸ। ਹਰਿਆਣਾ ਦੇ ਬਲਰਾਜ ਪੰਵਾਰ ਨੇ ਓਲੰਪਿਕ ਰੋਇੰਗ ਦੇ ਫਾਈਨਲ ਦੇ ਵਿੱਚ ਬਣਾਈ ਥਾਂ। ਤਾਂ ਬੈਡਮਿੰਟਨ ਸਟਾਰ ਪੀਵੀ ਸਿੰਧੂ ਨੇ ਵੀ ਮੈਡਲ ਵੱਲ ਵਧਾਇਆ ਕਦਮ, ਪਹਿਲੇ ਗਰੁੱਪ ਦੇ ਮੈਚ ਦੇ ਵਿੱਚ ਹਾਸਲ ਕੀਤੀ ਜਿੱਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਗਵਰਨਰ ਵਾਲੇ ਬਦਲਾਅ ਦੀ। ਗਵਰਨਰ ਬਦਲੇ ਜਾਣ ਤੇ ਮੁੱਖ ਮੰਤਰੀ bhagwant mann ਦਾ ਪਹਿਲਾ ਬਿਆਨ ਸਾਹਮਣੇ ਆਇਆ। ਗਵਰਨਰ ਦੇ ਨਾਲ ਮੇਰੀ ਕੋਈ ਵੀ ਨਿੱਜੀ ਤਲਖੀ ਨਹੀਂ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਗਵਰਨਰ ਦੇ ਨਾਲ ਮੇਰੀ ਕੋਈ ਨਿੱਜੀ ਤਲਖੀ ਨਹੀਂ, ਗਵਰਨਰ ਪੈਰਲਲ ਸਰਕਾਰ ਚਲਾ ਰਹੇ ਸਨ। ਕੀ ਮੈਂ ਅਸਤੀਫੇ ਦੇ ਲਈ ਗਵਰਨਰ ਨੂੰ ਮਜਬੂਰ ਕਰ ਸਕਦਾ ਹਾਂ? ਮੈਂ ਨਵੇਂ ਗਵਰਨਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਨਵੇਂ ਰਾਜਪਾਲ ਦਾ ਸਵਾਗਤ ਹੈ, ਰਲ ਕੇ ਕੰਮ ਕਰਾਂਗੇ। ਮੁੱਖ ਮੰਤਰੀ ਮਾਨ ਦਾ ਦਰਅਸਲ ਗਵਰਨਰ ਦੀ ਜੋ ਤਬਦੀਲੀ ਹੋਈ ਹੈ, ਗਵਰਨਰ ਬਦਲੇ ਗਏ ਨੇ, ਉਸ ਨੂੰ ਲੈ ਕੇ ਪਹਿਲਾ ਬਿਆਨ ਸਾਹਮਣੇ ਹੈ। ਇਕੱਤੀ ਜੁਲਾਈ ਨੂੰ ਨਵੇਂ ਗਵਰਨਰ ਹਲਫ ਲੈਣਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਇਕੱਤੀ ਜੁਲਾਈ ਨੂੰ ਨਵੇਂ ਗਵਰਨਰ ਦੇ ਵੱਲੋਂ ਹਲਫ ਲਿਆ ਜਾਵੇਗਾ। ਇਸ ਤੋਂ ਪਹਿਲਾਂ Banwarilal Purohit ਦਾ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ Gulab Chand Kataria ਨੂੰ ਨਵਾਂ ਗਵਰਨਰ ਲਾਇਆ ਗਿਆ। ਉਹਨਾਂ ਦੇ ਕੋਲ ਪਹਿਲਾਂ ਦੀ ਤਰ੍ਹਾਂ ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਵੀ ਜ਼ਿੰਮਾ ਹੋਵੇਗਾ। ਫਿਲਹਾਲ ਅਸਮ ਦੇ ਰਾਜਪਾਲ ਨੇ Gulab Chand Kataria. ਕਟਾਰੀਆ ਰਾਜਸਥਾਨ BJP ਦੇ ਕੱਦਾਵਰ ਆਗੂ ਰਹੇ ਨੇ। ਰਾਜਸਥਾਨ ਸਰਕਾਰ ਦੇ ਵਿੱਚ ਕਈ ਵਾਰ ਮੰਤਰੀ ਰਹਿ ਚੁੱਕੇ ਨੇ। ਦਿਲਚਸਪ ਹੈ ਕਿ Banwarilal Purohit ਵੀ ਰਾਜਸਥਾਨ ਦੇ ਨਾਲ ਹੀ ਤਾਲੁਕ ਰੱਖਦੇ ਨੇ ਤੇ ਪੰਜਾਬ ਦੇ ਨਵੇਂ ਗਵਰਨਰ ਵੀ ਰਾਜਸਥਾਨ ਦੇ ਨਾਲ ਸੰਬੰਧਿਤ ਨੇ। Banwarilal Purohit ਨੇ ਤਿੰਨ ਫਰਵਰੀ ਨੂੰ ਦਰਅਸਲ ਅਸਤੀਫਾ ਦਿੱਤਾ ਸੀਗਾ, ਜਿਸ ਨੂੰ ਕਿ ਹੁਣ ਰਾਸ਼ਟਰਪਤੀ ਨੇ ਮਨਜ਼ੂਰ ਕਰ ਲਿਆ। ਕੁੱਲ ਨੌਂ ਸੂਬਿਆਂ ਦੇ ਰਾਜਪਾਲ ਦਰਅਸਲ ਬਦਲੇ ਗਏ ਨੇ। ਕਟਾਰੀਆ ਰਾਜਸਥਾਨ BJP ਦੇ ਪ੍ਰਧਾਨ ਰਹੇ ਨੇ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਹਿ ਚੁੱਕੇ ਨੇ, ਰਾਜਸਥਾਨ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਰਹੇ ਨੇ, ਅੱਠ ਵਾਰ ਵਿਧਾਇਕ ਰਹਿ ਚੁੱਕੇ ਨੇ, ਇੱਕ ਵਾਰ ਸੰਸਦ ਰਹੇ ਨੇ। ਪਿਛਲੇ ਸਾਲ ਰਾਜਸਥਾਨ ਚੋਣਾਂ ਤੋਂ ਠੀਕ ਪਹਿਲਾਂ ਕਟਾਰੀਆ ਨੂੰ ਅਸਮ ਦਾ ਰਾਜਪਾਲ ਬਣਾ ਦਿੱਤਾ ਗਿਆ, ਜਿਸ ਵੇਲੇ ਉਹ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸਨ। Banwarilal Purohit ਦੇ ਨਾਲ ਮੁੱਖ ਮੰਤਰੀ ਮਾਨ ਦਾ ਸ਼ੁਰੂ ਤੋਂ ਹੀ ਛੱਤੀ ਦਾ ਅੰਕੜਾ ਰਿਹਾ। ਕਦੇ ਵਿਧਾਨ ਸਭਾ ਸੈਸ਼ਨ ਬੁਲਾਉਣ ਨੂੰ ਲੈ ਕੇ, ਕਦੇ ਯੂਨੀਵਰਸਿਟੀ ਚਾਂਸਲਰ ਦੀ ਨਿਯੁਕਤੀ ਨੂੰ ਲੈ ਕੇ। ਪੰਜਾਬ ਤੋਂ ਇਲਾਵਾ ਰਾਜਸਥਾਨ, ਤੇਲੰਗਾਨਾ, ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ, ਸਿੱਕਮ, ਮੇਘਾਲਿਆ, ਮਣੀਪੁਰ ਦੇ ਗਵਰਨਰ ਵੀ ਬਦਲੇ ਗਏ ਨੇ। Banwarilal Purohit ਇਕੱਤੀ ਅਗਸਤ ਦੋ ਹਜ਼ਾਰ ਇੱਕੀ ਨੂੰ ਪੰਜਾਬ ਦੇ ਗਵਰਨਰ ਬਣੇ ਸਨ। ਉਸ ਤੋਂ ਪਹਿਲਾਂ ਉਹ ਤਾਮਿਲਨਾਡੂ ਦੇ ਰਾਜਪਾਲ ਸਨ। ਅਜੇ ਦੋ ਦਿਨ ਪਹਿਲਾਂ ਹੀ Banwarilal Purohit ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਸਨ, ਜਿਸ ਤੇ ਮੁੱਖ ਮੰਤਰੀ bhagwant mann ਨੇ ਸਵਾਲ ਚੁੱਕੇ ਸਨ, ਜਿਸ ਤੇ ਪੁਰੋਹਿਤ ਨੇ ਕਿਹਾ ਸੀ ਕਿ ਉਹ ਪੰਜਾਬ ਦੇ ਕਈ ਪੰਜਾਬ ਦੇ ਲਈ ਕਈ ਕੰਮ ਜਿਹੜੇ ਉਹ ਕਰ ਰਹੇ ਨੇ। ਸੋ ਆਖਰਕਾਰ Banwarilal Purohit ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ। Gulab Chand Kataria ਜਿਹੜੇ ਕਿ ਪੰਜਾਬ ਦੇ ਨਵੇਂ ਗਵਰਨਰ ਹੋਣਗੇ, ਤਾਂ ਇਸ ਦੇ ਵਿਚਾਲੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਐਕਸ ਤੇ ਲਿਖਿਆ ਗਿਆ ਕਿ ਸ਼੍ਰੀ Gulab Chand Kataria ਜੀ ਨੂੰ ਪੰਜਾਬ ਦਾ ਨਵਾਂ ਗਵਰਨਰ ਨਿਯੁਕਤ ਹੋਣ ਤੇ ਬਹੁਤ-ਬਹੁਤ ਵਧਾਈਆਂ। ਗਵਰਨਰ ਰਹਿ ਚੁੱਕੇ ਸ਼੍ਰੀ Banwarilal Purohit ਜੀ ਦਾ ਉਹਨਾਂ ਦੀਆਂ ਸੇਵਾਵਾਂ ਦੇ ਲਈ ਧੰਨਵਾਦ।
मैं गवर्नर का इस्तीफा देने के लिए मजबूर कर सकता हूं। ਦੇਖੋ, ਮੈਂ ਮੈਂ ਕੰਮ ਦੇਖੋ, ਮੈਂ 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 ਸਤਿਕਾਰ ਕਰਦਾ ਉਹਨਾਂ ਦਾ ਬਹੁਤ, ਅਹ ਬਜ਼ੁਰਗ ਨੇ, ਮੈਂ ਤਾਂ ਪੈਰੀਂ ਹੱਥ ਲਾਉਣਾ ਜਦੋਂ ਮਿਲਦੇ ਸੀ ਮੈਨੂੰ। ਪਰ ਕ- ਕਈ ਵਾਰੀ ਜਦੋਂ ਅਹ, ਜਿਹੜਾ ਤੁਸੀਂ ਲਾਓ ਵੀ ਕਨਫਲਿਕਟ ਆਫ ਇੰਟਰਸਟ, ਮੈਂ ਜਲੰਧਰ ਗਿਆ, ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਹਫ਼ਤੇ 'ਚ ਦੋ ਦਿਨ ਇੱਥੇ ਆਇਆ ਕਰੂੰਗਾ। ਪਹਿਲੇ ਦੋ ਦਿਨ ਮੈਂ ਗਿਆ ਤਾਂ ਮੇਰੇ ਨਾਲ ਮੇਰਾ ਡੀਜੀਪੀ ਤੇ ਮੇਰਾ ਚੀਫ ਸੈਕਟਰੀ ਹੈ ਨਹੀਂ ਸੀ। ਮੈਂ ਕਿਹਾ ਜੀ ਕਿੱਥੇ ਨੇ ਉਹ? ਕਹਿੰਦੇ ਗਵਰਨਰ ਸਾਹਿਬ ਨਾਲ ਗਏ ਨੇ। ਮੈਂ ਗਵਰਨਰ ਸਾਹਿਬ ਕਿੱਥੇ ਨੇ? ਕਹਿੰਦੇ ਜੀ ਉਹ ਤਾਂ ਬਾਰਡਰ ਦੇ ਪਿੰਡਾਂ ਦਾ ਦੌਰਾ ਕਰਦੇ ਫਿਰਦੇ ਨੇ। ਇਸ ਤਰ੍ਹਾਂ ਤੁਸੀਂ ਪੈਰਲਲ ਕਿਵੇਂ ਤੁਸੀਂ ਚਲਾ ਸਕਦੇ ਹੋ ਜੀ ਕਿ ਅੱਧੀ ਸਰਕਾਰ ਮੇਰੀ ਗਵਰਨਰ ਲਈ ਫਿਰਦਾ ਹੋਵੇ? ਫਿਰ ਇਲੈਕਟਡ ਜਿਹੜੇ ਨੇ ਡੈਮੋਕ੍ਰੇਸੀ 'ਚ, ਉਹਨਾਂ ਦਾ ਕੀ ਫਰਜ਼ ਬਣਦਾ ਫਿਰ? ਜੇ ਮੇਰੇ ਅਫਸਰ ਤੇ ਮੇਰੇ ਮੇਰੇ ਜਿਹੜੀ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਤਾਂ ਉਹ ਲੈ ਜਾਣਗੇ, ਤੇ ਫਿਰ ਮੈਂ ਇਹ ਇਹ ਤਾਂ ਮੈਂ ਇਤਰਾਜ਼ ਕਰੂੰਗਾ ਹੀ ਕਰੂੰਗਾ ਨਾ। ਫਿਰ ਉਸ ਤੋਂ ਪਹਿਲਾਂ ਉਹਨਾਂ ਨੇ ਬਜਟ ਸੈਸ਼ਨ ਤੋਂ ਮਨਾ ਕਰਤਾ, ਫਿਰ ਅਸੀਂ ਜਾ ਕੇ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਕੋਲ ਜਾ ਕੇ ਅਰਜੀ ਪਾ ਕੇ ਉੱਥੋਂ ਪਰਮਿਸ਼ਨ ਲੈ ਕੇ ਆਏ। ਫਿਰ ਉਹਨੇ ਕਹਿਤਾ ਇਲੀਗਲ ਹੈ ਜਿਹੜਾ ਦੋ ਦਿਨ ਤਿੰਨ ਦਿਨ ਚੱਲ ਗਿਆ, ਫਿਰ ਅਸੀਂ ਉਹਨੂੰ ਲੀਗਲ ਕਰਾ ਕੇ ਲੈ ਕੇ ਆਏ। ਮਤਲਬ ਪਤਾ ਨਹੀਂ ਕਿਉਂ ਇਦਾਂ ਦਾ ਉਹਨਾਂ ਨਾਲ ਸੀ, ਪਰ ਮੇਰਾ ਕੋਈ ਉਹਨਾਂ ਨਾਲ ਨਿੱਜੀ ਨਹੀਂ ਹੈਗਾ ਕੋਈ ਮੇਰੀ ਤਲਖੀ ਜਾਂ ਕੋਈ ਹੋਰ, ਸਤਿਕਾਰ ਕਰਦੇ ਹਾਂ। ਪਰ ਹਾਂ, ਇਹ ਤਾਂ ਹੁਣ ਰਾਸ਼ਟਰਪਤੀ ਮੈਡਮ ਨੇ ਸੱਤ ਅੱਠ ਕੀਤੇ ਮੇਰੇ ਖਿਆਲ ਚੇਂਜ, ਉਹ 'ਚ ਪੰਜਾਬ ਦਾ ਵੀ ਹੈ, ਤੇ ਨਵੇਂ ਜਿਹੜੇ ਗਵਰਨਰ ਆਉਣਗੇ ਸਵਾਗਤ ਕਰਾਂਗੇ, ਮਿਲ ਕੇ ਕੰਮ ਕਰਾਂਗੇ, ਔਰ ਉਹਨਾਂ ਦੇ ਵੀ ਸੰਵਿਧਾਨਕ ਜਿਹੜੇ ਰਾਈਟ ਨੇ ਉਹ ਵੀ ਪ੍ਰੋਟੈਕਟ ਹੋਣਗੇ, ਤੇ ਜੋ ਇਲੈਕਟਡ ਗਵਰਨਮੈਂਟ ਦੇ ਸੰਵਿਧਾਨਕ ਹੱਕ ਨੇ ਉਹ ਵੀ ਪ੍ਰੋਟੈਕਟ ਹੋਣੇ ਚਾਹੀਦੇ। ਵਧੀਆ ਹੋਊਗਾ, ਬਹੁਤ ਸੋਹਣਾ ਹੋਊਗਾ। ਮੇਰੀ ਅੱਜ ਸਵੇਰੇ ਉਹਨਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਕਿਹਾ ਕਿ ਅੱਖਾਂ ਵਿਛਾ ਕੇ ਤੁਹਾਡਾ ਸਵਾਗਤ ਕਰਾਂਗੇ, ਪੰਜਾਬੀ ਹਾਂ, ਹਸਪਿਟੈਲਿਟੀ ਵਾਸਤੇ ਮੰਨੇ ਹੋਏ ਹਾਂ, ਤੇ ਤੁਹਾਨੂੰ ਆਪਾਂ ਮਿਲ ਕੇ ਕੰਮ ਕਰਾਂਗੇ। ਉਹਨਾਂ ਨੇ ਵੀ ਕਿਹਾ ਜੀ ਮੈਂ ਉਹ ਇਕੱਤੀ ਤਰੀਕ ਨੂੰ ਓਥ ਲੈਣਗੇ, ਇਕੱਤੀ ਜੁਲਾਈ ਨੂੰ, ਤੇ ਅਸੀਂ ਸਵਾਗਤ ਕਰਾਂਗੇ ਉਹਨਾਂ ਦਾ, ਤੇ ਭਵਿੱਖ ਦੇ ਵਿੱਚ ਮਿਲ ਕੇ ਕੰਮ ਕਰਾਂਗੇ। ਕਿਉਂਕਿ ਬਹੁਤ ਸਾਰੇ ਇਦਾਂ ਜਿਵੇਂ ਵਾਈਸ ਚਾਂਸਲਰ ਲਾਉਣੇ ਨੇ ਜਾਂ ਕੋਈ ਕੋਈ ਹੋਰ ਸੰਵਿਧਾਨਕ ਫੈਸਲੇ ਨੇ ਜਾਂ ਕੋਈ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਹੈ ਜਾਂ ਕੋਈ, ਤਾਂ ਉਹ ਗਵਰਨਰ ਸਾਹਿਬ ਰਿਕਮੈਂਡ ਕਰਦੇ ਨੇ, ਉਹਨਾਂ ਦਾ ਉਹ ਉਹਨਾਂ ਦੇ ਅਧਿਕਾਰ ਨੇ। ਸੋ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰਨਗੇ ਤਾਂ ਮੈਂ ਆਪਣੇ ਅਧਿਕਾਰਾਂ 'ਚ ਰਹਿ ਕੇ ਕੰਮ ਕਰੂੰਗਾ ਤਾਂ ਬੜਾ ਵਧੀਆ ਕੰਮ ਚੱਲੂਗਾ, ਬਜਾਏ ਇਸ ਦੇ ਕਿ ਚਲੋ ਜੀ ਇੱਧਰ ਨੂੰ, ਚਲੋ ਜੀ ਉੱਧਰ ਨੂੰ। ਮਤਲਬ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਉਹ ਐਂ ਲੱਗਦਾ ਜਿਵੇਂ ਇੱਕ ਪੈਰਲਲ ਤੋਂ ਤੁਸੀਂ ਗਵਰਨਮੈਂਟ ਚਲਾ ਰਹੇ ਹੋ ਜਾਂ ਪੈਰਲਲ ਇੱਕ ਧਿਰ ਜਿਹੜੀ ਹੈ ਉਹ ਚੱਲ ਰਹੀ ਆ। ਉਹਦੇ ਨਾਲ ਕੀ ਹੈ ਕਿ ਡੈਮੋਕ੍ਰੇਸੀ ਜਿਹੜੀ ਹੈ ਉਹਦੀਆਂ ਵੈਲਿਊਜ਼ ਜਿਹੜੀਆਂ ਨੇ ਉਹ ਹਰਟ ਹੁੰਦੀਆਂ ਨੇ।
ਸੋ ਆਖਰਕਾਰ ਪੰਜਾਬ ਦੇ ਵਿੱਚ ਵੱਡੀ ਤਬਦੀਲੀ ਹੋਈ ਹੈ। Gulab Chand Kataria ਜਿਹੜੇ ਕਿ ਪੰਜਾਬ ਦੇ ਨਵੇਂ ਗਵਰਨਰ ਹੋਣਗੇ। Banwarilal Purohit ਦੇ ਵੱਲੋਂ ਜੋ ਤਿੰਨ ਫਰਵਰੀ ਨੂੰ ਅਸਤੀਫਾ ਦਿੱਤਾ ਗਿਆ ਸੀਗਾ, ਪੰਜ ਮਹੀਨਿਆਂ ਬਾਅਦ ਆਖਰਕਾਰ ਰਾਸ਼ਟਰਪਤੀ ਦੇ ਵੱਲੋਂ ਉਹ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਇਸ ਦੇ ਵਿਚਾਲੇ ਜਿੰਨਾ ਸਮਾਂ Banwarilal Purohit ਪੰਜਾਬ ਦੇ ਗਵਰਨਰ ਰਹੇ ਨੇ, ਇਸ ਤੋਂ ਇਲਾਵਾ ਜੇਕਰ ਮੁੱਖ ਮੰਤਰੀ bhagwant mann ਦੀ ਗੱਲ ਕੀਤੀ ਜਾਵੇ ਤਾਂ ਦੋਵਾਂ ਦੇ ਵਿਚਾਲੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਈ ਵਾਰ ਟਕਰਾਅ ਰਿਹਾ, ਕਈ ਵਾਰ ਤਕਰਾਰ ਹੋਇਆ। ਹਾਲ ਹੀ ਦੇ ਵਿੱਚ ਜੋ ਗਵਰਨਰ ਦੇ ਵੱਲੋਂ ਸਰਹੱਦੀ ਇਲਾਕਿਆਂ ਦਾ ਦੌਰਾ ਕੀਤਾ ਗਿਆ, ਡਰੱਗਸ ਦਾ, ਨਸ਼ੇ ਦਾ ਉਹਨਾਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਇਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਪਿਛਲੇ ਦਿਨੀ ਵੀ ਵਰਦੇ ਹੋਏ ਨਜ਼ਰ ਆਏ ਸਨ। ਉਹਨਾਂ ਨੇ ਕਿਹਾ ਕਿ ਗੈਰ BJP ਸ਼ਾਸਿਤ ਜਿਹੜੇ ਸੂਬੇ ਨੇ ਉੱਥੇ ਹੀ ਗਵਰਨਰ ਇੰਨੇ ਐਕਟਿਵ ਕਿਉਂ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਕੰਮ ਦੇ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਮਾਨ ਨੇ ਇੱਥੋਂ ਤੱਕ ਕਿਹਾ ਕਿ ਉਹਨਾਂ ਦੀ ਜਿਹੜੀ ਕਿ ਵੱਡੇ ਅਧਿਕਾਰੀ ਨੇ ਉਹ ਨਾਲ ਲੈ ਕੇ ਚੱਲਦੇ ਨੇ, ਅੱਧੀ ਸਰਕਾਰ ਉਹ ਨਾਲ ਲੈ ਕੇ ਚੱਲਦੇ ਨੇ, ਇਸ ਕਰਕੇ ਸਰਕਾਰ ਦਾ ਕੰਮਕਾਜ ਇਸ ਦੇ ਨਾਲ ਪ੍ਰਭਾਵਿਤ ਹੁੰਦਾ। ਇਹ ਤਮਾਮ ਜਿਹੜਾ ਕਿ ਐਪੀਸੋਡ ਹੋਇਆ, ਤਕਰਾਰ ਹੋਇਆ, ਤੇ ਉਸ ਤੋਂ ਬਾਅਦ ਚ ਆਖਰਕਾਰ Banwarilal Purohit ਦਾ ਅਸਤੀਫਾ ਮਨਜ਼ੂਰ ਹੋਇਆ ਤੇ ਹੁਣ Gulab Chand Kataria ਜਿਹੜੇ ਕਿ ਪੰਜਾਬ ਦੇ ਨਵੇਂ ਗਵਰਨਰ ਲਗਾਏ ਗਏ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪਰਸੋਂ ਦਿੱਲੀ ਦੇ ਵਿੱਚ ਇੰਡੀਆ ਅਲਾਈਅੰਸ ਦਾ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ। ਪਰਸੋਂ ਜੰਤਰ ਮੰਤਰ ਤੇ ਪ੍ਰਦਰਸ਼ਨ ਕਰਾਂਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਝੂਠੇ ਕੇਸ ਦੇ ਵਿੱਚ ਕੇਜਰੀਵਾਲ ਨੂੰ ਫਸਾਇਆ ਗਿਆ। ਕੇਂਦਰੀ ਏਜੰਸੀਆਂ ਵਿਰੋਧੀ ਧਿਰ ਨੂੰ ਤੰਗ ਕਰ ਰਹੀਆਂ ਨੇ। ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਕੇਂਦਰੀ ਏਜੰਸੀਆਂ ਦੇ ਵੱਲੋਂ ਵਿਰੋਧੀ ਧਿਰ ਨੂੰ ਤੰਗ ਕੀਤਾ ਜਾ ਰਿਹਾ, ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਲਾਪਰਵਾਹੀਆਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਇਹ ਵੱਡੀ ਜਾਣਕਾਰੀ ਦਿੱਤੀ ਹੈ ਕਿ ਪਰਸੋਂ ਦਿੱਲੀ ਦੇ ਵਿੱਚ ਇੰਡੀਆ ਅਲਾਈਅੰਸ ਦਾ ਵੱਡਾ ਪ੍ਰਦਰਸ਼ਨ ਹੋਵੇਗਾ। ਪਰਸੋਂ ਜੰਤਰ ਮੰਤਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ।
ਜਿੱਥੇ ਵੀ ਜਾਣਾ ਪਿਆ ਜਾਵਾਂਗੇ। ਈਡੀ ਤੇ ਸੀਬੀਆਈ ਤੇ ਹੋਰ ਜਿਹੜੀਆਂ ਇਹਨਾਂ ਦੀਆਂ ਸੰਸਥਾਵਾਂ ਨੇ, ਚਾਹੇ ਉਹ ਇਨਕਮ ਟੈਕਸ ਹੈ, ਜੋ ਵਿਰੋਧੀ ਪਾਰਟੀਆਂ ਨੂੰ ਤੰਗ ਕਰਦੀਆਂ ਨੇ, ਪਲੱਸ ਝੂਠੇ ਪਰਚੇ ਪਾ ਕੇ ਜਿਵੇਂ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਹੋਇਆ, ਫਿਰ ਉਹਨਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਨਹੀਂ ਜੀ, ਇਹ ਤਾਂ ਜਾਣ ਕੇ ਆ ਨਹੀਂ ਖਾਂਦੇ। ਕੋਈ ਬੰਦਾ ਆਪਣੀ ਜ਼ਿੰਦਗੀ ਨੂੰ ਰਿਸਕ ਤੇ ਲਾ ਲੂਗਾ ਜੀ ਵੀ ਮੈਂ ਜਾਣ ਕੇ ਮੈਂ ਸ਼ੂਗਰ ਵਾਲੀ ਗੋਲੀ ਨਾ ਲਵਾਂ ਜੇ ਮੈਨੂੰ ਸ਼ੂਗਰ ਹੈ, ਉਹ ਉਹਦੇ ਕੰਟਰੋਲ 'ਚ ਹੋ ਸਕਦਾ? ਇਸ ਤਰ੍ਹਾਂ ਦੇ ਮਤਲਬ ਮਜ਼ਾਕ ਕਰ ਰਹੇ ਨੇ ਇਹ। ਸੋ ਉਹਦੇ ਵਿਰੁੱਧ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦੀ ਸਿਹਤ ਨਾਲ ਸੰਬੰਧਿਤ ਜੋ ਅਣਦੇਖੀਆਂ ਜਾਂ ਅਣਗੌਲਿਆ ਕੀਤਾ ਜਾ ਰਿਹਾ, ਉਹਦੇ ਵਿਰੁੱਧ ਪਰਸੋਂ ਨੂੰ ਤੀਹ ਤੀਹ ਤਰੀਕ ਨੂੰ ਜੰਤਰ ਮੰਤਰ ਤੇ ਇੰਡੀਆ ਬਲਾਕ ਵੱਲੋਂ ਜ਼ਬਰਦਸਤ ਅਸੀਂ ਪ੍ਰਦਰਸ਼ਨ ਕਰਾਂਗੇ। ਤੇ ਇਹਦੇ ਚ ਕੇਰਲਾ, ਇਹ ਚ ਤਮਿਲਨਾਡੂ, ਮਹਾਰਾਸ਼ਟਰ, ਬਿਹਾਰ, ਯੂਪੀ, ਬੰਗਾਲ, ਜਿੰਨੇ ਵੀ ਇੰਡੀਆ ਅਲਾਈਅੰਸ ਦੇ ਮੁੱਖ ਮੰਤਰੀ ਨੇ ਜਾਂ ਜਾਂ ਵੱਡੇ ਲੀਡਰ ਨੇ, ਜਿਵੇਂ ਸ਼ਰਦ ਪਵਾਰ ਜੀ ਜਾਂ ਹੋ ਗਏ ਜਾਂ ਠਾਕਰੇ ਸਾਹਿਬ ਹੋ ਗਏ ਜਾਂ ਫਿਰ ਤੇਜਸਵੀ ਹੋ ਗਏ, ਅਖਿਲੇਸ਼ ਹੋ ਗਏ, ਸਾਰੇ ਉੱਥੇ ਆਉਣਗੇ। ਤੇ ਅਸੀਂ ਜ਼ਬਰਦਸਤ ਇਸ ਗੱਲ ਦਾ ਪ੍ਰਦਰਸ਼ਨ ਕਰਨਾ ਹੈ ਕਿ ਤੁਸੀਂ ਵਿਰੋਧੀ ਪਾਰਟੀਆਂ ਨੂੰ ਪਹਿਲਾਂ ਲੀਡਰਾਂ ਨੂੰ ਅੰਦਰ ਕਰੀ ਜਾਂਦੇ, ਅੰਦਰ ਕਰਕੇ ਤੁਸੀਂ ਉਹਨਾਂ ਦੀ ਜ਼ਿੰਦਗੀ ਰਿਸਕ ਤੇ ਪਾ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਵੀਹ ਹਜ਼ਾਰ ਕੈਦੀ ਹੈ ਜੀ ਤਿਹਾੜ 'ਚ, ਕੋਈ ਸ਼ੂਗਰ ਦਾ ਡਾਕਟਰ ਨਹੀਂ ਹੈਗਾ ਜੀ ਉੱਥੇ। ਕਿੰਨਾ ਹੋ ਕਿੰਨੇ ਹੋਰ ਕੈਦੀ ਹੋਣਗੇ ਜਿਨ੍ਹਾਂ ਨੂੰ ਸ਼ੂਗਰ ਹੋਊ ਜਾਂ ਕੋਈ ਹੋਰ। ਇਹਦਾ ਮਤਲਬ ਤੁਸੀਂ ਜੇ ਉਹਨਾਂ ਦੇ ਹਿਊਮਨ ਰਾਈਟਸ ਜਿਹੜੇ ਉਹਨਾਂ ਦੇ ਬਣਦੇ ਆ ਰਾਈਟਸ, ਉਹ ਵੀ ਨਹੀਂ ਦੇ ਰਹੇ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਹੈ, ਇਹਦੇ ਵਿਰੁੱਧ ਅਸੀਂ ਪ੍ਰਦਰਸ਼ਨ ਕਰਾਂਗੇ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਵਿਰੋਧੀ ਪਾਰਟੀਆਂ ਦੇ ਲੀਡਰ ਨੂੰ ਸਿਰਫ
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੋਚਿੰਗ ਸੈਂਟਰ ਦੇ ਵਿੱਚ ਮੌਤ ਦੇ ਸੈਲਾਬ ਦੀ। ਯੂਪੀਐਸਸੀ ਕੋਚਿੰਗ ਸੈਂਟਰ ਹਾਦਸੇ ਤੇ ਦਿੱਲੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਵੀ ਕੀਤੀ ਗਈ ਹੈ, ਵੱਡਾ ਐਕਸ਼ਨ ਲਿਆ ਗਿਆ ਹੈ। ਦਿੱਲੀ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ। ਸੈਂਟਰ ਦਾ ਮਾਲਕ ਅਤੇ ਕੋਆਰਡੀਨੇਟਰ ਗ੍ਰਿਫਤਾਰ ਕੀਤੇ ਗਏ ਨੇ। ਬੇਸਮੈਂਟ ਦੇ ਵਿੱਚ ਪਾਣੀ ਭਰਨ ਦੇ ਨਾਲ ਦਰਅਸਲ ਤਿੰਨ ਵਿਦਿਆਰਥੀਆਂ ਦੀ ਜਾਨ ਚਲੀ ਗਈ। ਯੂਪੀਐਸਸੀ ਕੋਚਿੰਗ ਸੈਂਟਰ ਦੀ ਬੇਸਮੈਂਟ ਦੇ ਵਿੱਚ ਅਚਾਨਕ ਪਾਣੀ ਭਰ ਜਾਂਦਾ ਹੈ। ਕੁਝ ਹੀ ਮਿੰਟਾਂ ਦੇ ਵਿੱਚ ਬਾਰਾਂ ਫੁੱਟ ਤੱਕ ਇਹ ਪਾਣੀ ਭਰ ਗਿਆ। ਮਰਨ ਵਾਲਿਆਂ ਦੇ ਵਿੱਚ ਦੋ ਵਿਦਿਆਰਥਣਾਂ ਤੇ ਇੱਕ ਵਿਦਿਆਰਥੀ ਨੇ। ਬੇਸਮੈਂਟ ਪੂਰੀ ਉੱਪਰ ਤੱਕ ਪਾਣੀ ਦੇ ਨਾਲ ਭਰ ਗਿਆ। ਕੁਝ ਸਟੂਡੈਂਟ ਤਾਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਰਹੇ, ਪਰ ਸਟੂਡੈਂਟ ਅੰਦਰ ਜਿਹੜੇ ਕਿ ਫਸ ਗਏ। ਜਦੋਂ ਪਾਣੀ ਪੰਪ ਆਊਟ ਕੀਤਾ ਗਿਆ ਤਾਂ ਤਿੰਨ ਵਿਦਿਆਰਥੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਇਸ ਦੇ ਵਿਚਾਲੇ ਦਿੱਲੀ ਦੇ ਵਿੱਚ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ ਕਿਵੇਂ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਪੂਰੇ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਵਿਦਿਆਰਥੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਇੱਕ ਵੱਡਾ ਸਵਾਲ ਖੜੇ ਹੁੰਦਾ ਖੜਾ ਹੁੰਦਾ ਹੈ ਕਿ ਜਿਹੜੇ ਤਿੰਨ ਵਿਦਿਆਰਥੀਆਂ ਦੀ ਜਾਨ ਚਲੀ ਗਈ, ਆਖਰਕਾਰ ਉਸ ਵਾਸਤੇ ਜ਼ਿੰਮੇਵਾਰ ਕੌਣ ਹੈ? ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ, ਇਹ ਕੋਚਿੰਗ ਸੈਂਟਰ ਦੇ ਪ੍ਰਬੰਧਕਾਂ ਨੂੰ ਪ੍ਰਬੰਧਨ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ ਕਿ ਬੇਸਮੈਂਟ ਦੇ ਵਿੱਚ ਜਿੱਥੇ ਕਿ ਲਾਇਬ੍ਰੇਰੀ ਦੇ ਵਿੱਚ ਵਿਦਿਆਰਥੀ ਜਦੋਂ ਆਪਣੀ ਪੜ੍ਹਾਈ ਕਰ ਰਹੇ ਸਨ, ਸਟੱਡੀ ਕਰ ਰਹੇ ਸਨ, ਤੇ ਇਸੇ ਦੌਰਾਨ ਹੀ ਬੇਸਮੈਂਟ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਭਰ ਜਾਂਦਾ ਹੈ। ਪਾਣੀ ਭਰਨ ਦੇ ਕਾਰਨ ਜਿਹੜੇ ਕਿ ਤਿੰਨ ਵਿਦਿਆਰਥੀ ਨੇ, ਜਿਨ੍ਹਾਂ ਦੀਆਂ ਅਸੀਂ ਤੁਹਾਨੂੰ ਫਾਈਲ ਤਸਵੀਰਾਂ ਵਿਖਾ ਰਹੇ ਹਾਂ, ਪਾਣੀ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਤੇ ਇਸੇ ਪਾਣੀ ਦੇ ਸੈਲਾਬ ਦੇ ਕਾਰਨ ਇਹ ਪਾਣੀ ਦਾ ਸੈਲਾਬ ਉਹਨਾਂ ਵਾਸਤੇ ਮੌਤ ਦਾ ਸੈਲਾਬ ਸਾਬਿਤ ਹੁੰਦਾ ਹੈ। ਉਹ ਵਿਦਿਆਰਥੀ ਜਿਹੜੇ ਕਿ ਇਸ ਉਮੀਦ ਦੇ ਨਾਲ, ਆਸ ਦੇ ਨਾਲ ਇਸ ਕੋਚਿੰਗ ਸੈਂਟਰ ਦੇ ਵਿੱਚ ਪਹੁੰਚੇ ਸਨ ਕਿ ਚੰਗੀ ਤੋਂ ਚੰਗੀ ਕੋਚਿੰਗ ਹਾਸਲ ਕਰਕੇ ਯੂਪੀਐਸਸੀ ਦੀ ਪ੍ਰੀਖਿਆ ਦੇ ਵਿੱਚ ਉਹ ਟੌਪ ਕਰਨਗੇ, ਪਾਸ ਹੋਣਗੇ, ਅਧਿਕਾਰੀ ਬਣਨਗੇ, ਪ੍ਰਸ਼ਾਸਨ ਨੂੰ ਚਲਾਉਣਗੇ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਕਿ ਸਿਸਟਮ ਨੂੰ ਬਦਲਣ ਦਾ, ਭਵਿੱਖ ਦੇ ਵਿੱਚ ਕੰਮ ਕਰਨ ਦਾ, ਬਦਲਣ ਦਾ ਸੁਪਨਾ ਲਿਆ ਸੀਗਾ, ਪਰ ਉਹ ਇਸ ਖੁਦ ਇਸ ਸਿਸਟਮ ਦਾ ਸ਼ਿਕਾਰ ਹੋ ਗਏ। ਉਹ ਸਿਸਟਮ ਜਿਸ ਦੇ ਵਿੱਚ ਸਿੱਧੇ ਤੌਰ ਤੇ ਇੱਕ ਵੱਡੀ ਲਾਪਰਵਾਹੀ, ਤੇ ਉਹੀ ਲਾਪਰਵਾਹੀ ਇਹਨਾਂ ਤਿੰਨ ਵਿਦਿਆਰਥੀਆਂ ਤੇ ਭਾਰੀ ਪੈ ਗਈ। ਬੇਸਮੈਂਟ ਦੇ ਵਿੱਚ ਪਾਣੀ ਭਰਨ ਦੇ ਕਾਰਨ ਇਹਨਾਂ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ। ਤੇ ਇਸ ਦੇ ਵਿਚਾਲੇ ਦਿੱਲੀ ਤੋਂ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਲਗਾਤਾਰ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਨਸਾਫ ਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਐਕਸ਼ਨ ਜ਼ਰੂਰ ਦਿੱਲੀ ਪੁਲਿਸ ਦੇ ਵੱਲੋਂ ਹੁਣ ਤੱਕ ਕੀਤਾ ਗਿਆ ਹੈ, ਐਫ ਆਈ ਆਰ ਦਰਜ ਕਰ ਲਈ ਹੈ, ਸੈਂਟਰ ਦਾ ਮਾਲਕ ਤੇ ਕੋਆਰਡੀਨੇਟਰ ਜੋ ਕਿ ਗ੍ਰਿਫਤਾਰ ਕੀਤਾ ਗਿਆ। ਪਰ ਵੱਡਾ ਸਵਾਲ ਹੈ ਕਿ ਆਖਰਕਾਰ ਇੱਕ ਬੇਸਮੈਂਟ ਦੇ ਵਿੱਚ ਇਹ ਕਿਵੇਂ ਕੋਚਿੰਗ ਸੈਂਟਰ ਚੱਲ ਰਿਹਾ ਸੀਗਾ? ਇੱਕ ਬੇਸਮੈਂਟ ਦੇ ਵਿੱਚ ਜਿੱਥੇ ਕਿ ਦੱਸਿਆ ਜਾ ਰਿਹਾ ਲਾਇਬ੍ਰੇਰੀ ਸੀ, ਲਾਇਬ੍ਰੇਰੀ ਦੇ ਵਿੱਚ ਹੀ ਵਿਦਿਆਰਥੀ ਪੜ੍ਹ ਰਹੇ ਸਨ। ਕੀ ਕਿਸੇ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀ? ਪ੍ਰਸ਼ਾਸਨ ਤੱਕ ਇਸ ਗੱਲ ਦੀ ਕੋਈ ਖਬਰ ਨਹੀਂ ਸੀ ਕਿ ਬੇਸਮੈਂਟ ਦੇ ਵਿੱਚ ਹੋ ਕੀ ਰਿਹਾ ਹੈ ਜਾਂ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਹੈ, ਜਾਂ ਭਵਿੱਖ ਦੇ ਵਿੱਚ ਅਜਿਹਾ ਕੋਈ ਹਾਦਸਾ ਵਾਪਰ ਸਕਦਾ ਹੈ, ਪਾਣੀ ਭਰ ਸਕਦਾ ਹੈ, ਬੇਸਮੈਂਟ ਦੇ ਵਿੱਚ ਕੋਚਿੰਗ ਸੈਂਟਰ ਹੋਣ ਦਾ ਕਿਸ ਤਰੀਕੇ ਨਾਲ ਵਿਦਿਆਰਥੀਆਂ ਨੂੰ ਨੁਕਸਾਨ ਹੋ ਸਕਦਾ ਹੈ, ਇਸ ਪਾਸੇ ਕਿਉਂ ਗੌਰ ਨਹੀਂ ਕੀਤਾ ਗਿਆ? ਉਹ ਤਮਾਮ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦਾ ਜਵਾਬ ਜਿਹੜਾ ਕਿ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਮੰਗਿਆ ਜਾ ਰਿਹਾ, ਜਿਹੜੇ ਕਿ ਲਗਾਤਾਰ ਇਹ ਪ੍ਰਦਰਸ਼ਨ ਕਰ ਰਹੇ ਨੇ, ਕਾਰਵਾਈ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਦਰਅਸਲ ਕੱਲ ਦੇ ਕਰੀਬ ਸ਼ਾਮ ਦੇ ਸੱਤ ਵਜੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਦੋਂ ਕਿ ਬੇਸਮੈਂਟ ਦੇ ਵਿੱਚ ਵਿਦਿਆਰਥੀ ਵੱਡੀ ਗਿਣਤੀ ਵਿੱਚ, ਹਾਲਾਂਕਿ ਉੱਥੇ ਵਿਦਿਆਰਥੀ ਮੌਜੂਦ ਸਨ, ਲਾਇਬ੍ਰੇਰੀ ਦੇ ਵਿੱਚ ਆਪਣੀ ਸਟੱਡੀ ਕਰ ਰਹੇ ਸਨ। ਇਸੇ ਦੌਰਾਨ ਹੀ ਬੇਸਮੈਂਟ ਦੇ ਵਿੱਚ ਪਾਣੀ ਭਰ ਜਾਂਦਾ ਹੈ। ਹਾਲਾਂਕਿ ਉਸ ਤੋਂ ਬਾਅਦ ਚ ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਜਾਂਦੀਆਂ, ਰਾਹਤ ਤੇ ਬਚਾਅ ਕਾਰਜ ਚਲਾਇਆ ਜਾਂਦਾ ਹੈ। ਬਹੁਤ ਸਾਰੇ ਵਿਦਿਆਰਥੀਆਂ ਨੂੰ ਜਿਹੜਾ ਸੁਰੱਖਿਅਤ ਬਾਹਰ ਕੱਢ ਵੀ ਕੱਢ ਵੀ ਲਿਆ ਜਾਂਦਾ ਹੈ। ਪਰ ਜਦੋਂ ਪਾਣੀ ਪੂਰੀ ਤਰ੍ਹਾਂ ਬਾਹਰ ਕੱਢਿਆ ਜਾਂਦਾ ਤੇ ਇਸੇ ਦੌਰਾਨ ਹੀ ਤਿੰਨ ਵਿਦਿਆਰਥੀਆਂ ਦੀਆਂ ਲਾਸ਼ਾਂ ਜੋ ਕਿ ਬਰਾਮਦ ਹੁੰਦੀਆਂ ਨੇ। ਤਿੰਨ ਵਿਦਿਆਰਥੀਆਂ ਦੀ ਇਸੇ ਪਾਣੀ ਦੇ ਕਾਰਨ ਜਾਨ ਚਲੀ ਜਾਂਦੀ ਹੈ। ਉੱਥੇ ਦਿੱਲੀ ਸਰਕਾਰ ਨੇ ਹਾਦਸੇ ਦੀ ਜਾਂਚ ਦੇ ਹਾਲਾਂਕਿ ਆਦੇਸ਼ ਦਿੱਤੇ ਨੇ। ਦਿੱਲੀ ਸਰਕਾਰ ਦਾ ਕਹਿਣਾ ਹੈ ਕਿ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਦਰਅਸਲ ਦਿੱਲੀ ਦੇ ਓਲਡ ਰਾਜਿੰਦਰ ਨਗਰ ਦੀ ਇਹ ਪੂਰੀ ਘਟਨਾ, ਜਿੱਥੇ ਕਿ ਯੂਪੀਐਸਸੀ ਕੋਚਿੰਗ ਸੈਂਟਰ ਜਿਹੜਾ ਕਿ ਚੱਲ ਰਿਹਾ ਸੀ। ਹਾਦਸੇ ਦੇ ਵਿਰੋਧ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਜ਼ਬਰਦਸਤ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ।
इस पूरे इलाके को देखेंगे, चाहे आप करोल बाग हो गया, राजेंद्र नगर हो गया, जितने भी लाइब्रेरी है, मोस्ट ऑफ the library वो हाईली कंजस्टेड हैं। माने उसका कोई पैरामीटर नहीं है कि एक लाइब्रेरी में कितना बच्चा पढ़ना चाहिए, क्या उसका व्यवस्था होना चाहिए। कोई कहीं भी लाइब्रेरी खोल देता है पैसा कमाने के लिए, अठारह सौ पर सीट, दो हज़ार पर सीट, बाईस सौ पर सीट। और क्या है कि सो जनरली सब अंडरग्राउंड होते हैं। कहीं भी अगर कल भी जो मरे वो इलेक्ट्रोक्यूशन के ही कारण मरे। इस तरह का कहीं भी कुछ भी हो सकता है और और भी जाने जाएंगे। तो मेरा ये कहना है कि मैं मानता हूँ कि यहाँ पे यूपीएससी सिविल सर्विसेज का काफ़ी सारा कोचिंग सेंटर है, यहाँ पे काफ़ी लोग हैं। एक बिल्कुल एक पैरामीटर होना चाहिए कि भाई लाइब्रेरी खोलो तो बीस सीट का, चालीस सीट का, पचास सीट का, कहीं से भी कहीं पे भी जो है लाइब्रेरी खोल देते हैं।
देखिए, वो रकस नहीं था, वो जो स्टूडेंट है उनका गुस्सा था कि रात से हम खड़े हैं और कोई आया नहीं है, ठीक। तो जो फर्स्ट रिस्पॉन्डर होता है उसको थोड़ा गुस्सा झेलना पड़ता है, इसमें कोई ऐसी बात नहीं है, ठीक। अब हम लोगों ने बात करी है, सब लोग चाहते हैं कि आएँ, अपनी बात रखें, हम उनको रिप्रेजेंटेशन दें, वो हमारी बात रखें, ठीक। इसी तरह से काम होता है और काम इसी तरह से चलेगा।
तो पुलिस को भी बीच में आना पड़ा था बीच बचाव के लिए, जिस तरीके की यहाँ पे डिप्लॉयमेंट है, क्या लगता है आपको कि यहाँ पे क्राउड कंट्रोल की जरूरत है?
नहीं नहीं पुलिस नहीं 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 पुलिस को बीच में नहीं आना पड़ा था, ना क्राउड कंट्रोल की ज़रूरत है। बच्चे हैं, माइक नहीं है उनके पास अवेलेबल, तो थोड़ा ज़ोर से बोल रहे हैं और कोई बात नहीं है, ठीक। और बच्चे हैं सब पढ़ने लिखने वाले, इंटेलेक्चुअल हैं, ठीक। सारे आई ए एस, I P S, अच्छी अच्छी सिविल सर्विस तैयारी कर रहे हैं, तो सब पढ़े लिखे बच्चे हैं, ठीक। तो जब पढ़े लिखे हैं तो कन्फ्लिक्ट ऑफ थॉट्स होंगे और वो बहुत ज़रूरी है कि हों। नहीं होंगे तो फिर एक आदमी, मैं जैसे मैंने कुछ बोल दिया वो सब मान लेंगे, तो फिर फ़ायदा क्या है, फिर इनके पढ़ने का फ़ायदा क्या है, मेरे पढ़ने का फ़ायदा क्या है। जब डिफरेंस ऑफ ओपिनियन होगा तो वो डिफरेंस ऑफ ओपिनियन है, हमारे बीच है, वो होना चाहिए, तो वो है, उसमें रकस की कोई बात नहीं।
है कि हमने दो निर्देश मैंने दिए हैं।
पहला, दिल्ली में जितने भी कोचिंग सेंटर्स हैं जो उन बिल्डिंग्स में चल रहा है जो एमसीडी के जुरिस्डिक्शन में आते हैं और बेसमेंट में बायलॉज के अगेंस्ट या नॉर्म्स के अगेंस्ट ऐसे कोचिंग सेंटर चल रहे हैं, उन पर सख्त से सख्त कार्रवाई हो, उन पर एक्शन लिया जाए। दूसरा, और अगर इस मामले में जो कल राजेंद्र नगर में हुआ, कोई भी एमसीडी अधिकारी अगर जिम्मेदार है तो उस पर भी सख्त कार्रवाई की जाए। मैं आपको बताना चाहती हूँ इस बिल्डिंग के बारे में, ये जो बिल्डिंग है इसका जो कंप्लीशन सर्टिफिकेट दो हज़ार इक्कीस में मिला था और साफ-साफ यहाँ लिखा है कि बेसमेंट में पार्किंग यूज और स्टोरेज के लिए और कार लिफ्ट के लिए यूज होगा। तो मैं बताना चाहती हूँ।
पंद्रह दिन से वो व्हाट्सएप ग्रुप दिखा रहे हैं हमें जिसमें वहां का विधायक शामिल है। पंद्रह दिन बीस दिन से वो लगातार कह रहे हैं कि इस नाले की सफाई करा दीजिए, इस नाले की सफाई करा दीजिए, लेकिन कानों में जूं नहीं रेंगती क्योंकि पैसे चाहिए। क्या सपने लेकर बच्चे दिल्ली आते हैं? पटेल नगर में सड़क पे चलता हुआ बच्चा मर जाता है, तीन बच्चे कल लाइब्रेरी में चले जाते हैं और ये बहानेबाजी ढूंढ रहे हैं। पंद्रह साल भाजपा का शासन था निगम में, ये बोल रहे हैं। पिछले दो साल से निगम में आप हैं, आपकी जिम्मेदारी थी उन नालों की सफाई करवाना जो आपने नहीं कराई। दिल्ली की सरकार आपकी है, जल बोर्ड आपका है, और बेशर्मी इतनी है कि वहां झूठ बोलने में, वहां पे भी झूठ बोल रहे। पूरा का पूरा आम आदमी का तंत्र, पार्टी का तंत्र सिर्फ एक ही बात की चिंता करता है, एक ही बात की चिंता, अरविंद केजरीवाल का वजन घटा या बढ़ गया, उसकी शुगर बढ़ी या घट गई। जनता
बहुत ही दुखद घटना है। मेरी संवेदनाएं हैं परिवार के साथ, मेरी संवेदनाएं हैं उन बच्चों के साथ जो इसमें कहीं ना कहीं हताहत भी हुए हैं। लेकिन साथ ही साथ मैं कहना चाहता हूं कि इस तरीके की घटना को अंजाम किसके लापरवाही की वजह से हो रहा है, हमें सोचना पड़ेगा। जब भी समय आता है राजनीति करने के लिए, दो हज़ार तेईस में हो या उससे सूरत में घटना घटी, उन्नीस लोग बीस लोग एक्सपायर हुए, बहुत आनन फानन में हमारी दिल्ली की सरकार ने भी उस समय ये घोषणा की कि हम पॉलिसी लाएंगे। आज दो हज़ार उन्नीस से आज दो हज़ार चौबीस आ गया, कोई पॉलिसी तो बनी नहीं। तो ये जो एक पैनिक क्रिएट होता है जब कोई इंसिडेंट होता है, तब उसके ऊपर चंद दिन की रिएक्शन, मैं समझता हूँ ये जो पॉलिटिसाइजेशन ही इसको मैं कहना चाहूँगा। नहीं तो सरकारों को ध्यान देना चाहिए, चाहे उसमें एमसीडी इन्वॉल्व है, चाहे उसमें दिल्ली सरकार के पीडब्ल्यूडी मिनिस्टर हों, एजुकेशन मिनिस्टर हों, क्योंकि ये भी घटना जो घटी है वो सीवेज के फटने से वो एकदम से पानी घुसा। क्या हमारा नैतिक दायित्व कुछ नहीं है इन बच्चों के प्रति? हमारी कोई संवेदना सिर्फ बातों से कहकर और उसके ऊपर कोई आगे कार्रवाई नहीं करना, ये बहुत ही एक गलत ट्रेंड चल चुका है।
ਤਾਂ ਉਧਰ ਦਿੱਲੀ ਦੇ ਐਲਜੀ ਦੇ ਵੱਲੋਂ ਵਿਦਿਆਰਥੀਆਂ ਦੀ ਮੌਤ ਮਾਮਲੇ ਦੀ ਰਿਪੋਰਟ ਮੰਗੀ ਗਈ ਹੈ। ਐਲਜੀ ਨੇ ਡਿਵੀਜ਼ਨਲ ਕਮਿਸ਼ਨਰ ਤੋਂ ਰਿਪੋਰਟ ਮੰਗੀ ਹੈ। ਐਲਜੀ ਨੇ ਕੱਲ੍ਹ ਤੱਕ ਰਿਪੋਰਟ ਸੌਂਪਣ ਦੇ ਲਈ ਕਿਹਾ ਹੈ। ਅਜਿਹੇ ਮਾਮਲਿਆਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਐਲਜੀ ਦੇ ਵੱਲੋਂ ਕਿਹਾ ਗਿਆ ਕਿ ਅਜਿਹੇ ਮਾਮਲਿਆਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਘਟਨਾ ਮੰਦਭਾਗੀ ਅਤੇ ਨਾ ਮਾਫੀਯੋਗ ਅਪਰਾਧ ਹੈ। ਸੋ ਐਲਜੀ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਰਿਪੋਰਟ ਮੰਗ ਲਈ ਗਈ ਹੈ। ਐਲਜੀ ਨੇ ਡਿਵੀਜ਼ਨਲ ਕਮਿਸ਼ਨਰ ਤੋਂ ਦਰਅਸਲ ਰਿਪੋਰਟ ਮੰਗੀ ਹੈ। ਐਲਜੀ ਨੇ ਕੱਲ੍ਹ ਤੱਕ ਰਿਪੋਰਟ ਸੌਂਪਣ ਦੇ ਲਈ ਕਿਹਾ, ਇਹ ਆਦੇਸ਼ ਦਿੱਤੇ ਨੇ। ਅਜਿਹੇ ਮਾਮਲੇ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਘਟਨਾ ਮੰਦਭਾਗੀ ਅਤੇ ਨਾ ਮਾਫੀਯੋਗ ਹੈ। ਐਲਜੀ ਦੇ ਵੱਲੋਂ ਇਹ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਅਜਿਹੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਫੀ ਨਹੀਂ। ਜਿਸ ਤਰ੍ਹਾਂ ਦੀ ਇਹ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਤਰੀਕੇ ਦੇ ਨਾਲ ਤਿੰਨ ਵਿਦਿਆਰਥੀਆਂ ਦੀ ਇਸ ਪਾਣੀ ਦੇ ਸੈਲਾਬ ਦੇ ਵਿੱਚ ਜਾਨ ਚਲੀ ਗਈ, ਇਹ ਪਾਣੀ ਦਾ ਸੈਲਾਬ ਤਿੰਨ ਵਿਦਿਆਰਥੀਆਂ ਵਾਸਤੇ ਮੌਤ ਦਾ ਸੈਲਾਬ ਸਾਬਤ ਹੋਇਆ ਤੇ ਸਖਤ ਨੋਟਿਸ ਲਿਆ ਗਿਆ ਹੈ ਦਿੱਲੀ ਦੇ ਐਲਜੀ ਦੇ ਵੱਲੋਂ, ਜਿਨ੍ਹਾਂ ਨੇ ਕਿ ਪੂਰੇ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਹੈ। ਡਿਵੀਜ਼ਨਲ ਕਮਿਸ਼ਨਰ ਤੋਂ ਇਹ ਰਿਪੋਰਟ ਮੰਗੀ ਗਈ ਹੈ। ਸੋ ਇਸ ਦੇ ਵਿਚਾਲੇ ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਰਾਹੁਲ ਗਾਂਧੀ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਉਹਨਾਂ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ, ਸਾਰੇ ਦੁਖੀ ਪਰਿਵਾਰਾਂ ਦੇ ਪ੍ਰਤੀ ਦਿਲੀ ਹਮਦਰਦੀ ਉਹਨਾਂ ਦੇ ਵੱਲੋਂ ਪ੍ਰਗਟਾਈ ਗਈ। ਉਹਨਾਂ ਨੇ ਕਿਹਾ ਕਿ ਬੁਨਿਆਦੀ ਢਾਂਚੇ ਦਾ ਢਹਿ ਢੇਰੀ ਹੋਣਾ ਸਿਸਟਮ ਦੀ ਨਾਕਾਮੀ ਹੈ। ਸੁਰੱਖਿਅਤ ਅਤੇ ਸਹੂਲਤ ਵਾਲਾ ਜੀਵਨ ਹਰ ਨਾਗਰਿਕ ਦਾ ਅਧਿਕਾਰ ਹੈ ਅਤੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਰਾਹੁਲ ਗਾਂਧੀ ਦੇ ਐਕਸ ਤੇ ਦਰਅਸਲ ਇਹ ਲਿਖਿਆ ਗਿਆ ਹੈ। ਸਿੱਧੇ ਤੌਰ ਤੇ ਉਹਨਾਂ ਨੇ ਸਿਸਟਮ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ। ਇਸ ਦੇ ਵਿਚਾਲੇ ਐਲਜੀ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਸਖਤ ਨੋਟਿਸ ਲਿਆ ਗਿਆ ਹੈ। ਮੌਤ ਮਾਮਲੇ ਦੀ ਰਿਪੋਰਟ ਮੰਗੀ ਹੈ। ਐਲਜੀ ਨੇ ਡਿਵੀਜ਼ਨਲ ਕਮਿਸ਼ਨਰ ਤੋਂ ਇਹ ਰਿਪੋਰਟ ਮੰਗੀ ਹੈ।